hame ab gun pare ek gun nahi amrit chhad bikhe bikkh माया मोह परम पर भूले सुतदारा से ओ प्रीते लग एक उत्तम पंथ सुनयो गुरु संगत तेहे मिलंत जाम त्रास मिटाई एक अरदास पाठ कीरत की गोरे रामदास राखू सरनाई एक अरदास पाठ कीरत की ਗੋਰੇ RAM DAS RAKHU SARNAI SO KAH TAL GURU SEVI EH NAS SAHJE SU PAAI DARSAN PAR SE A GURU KA JANAM MARAN DUKH HOE SAIF DUKH SAMANDI NOR AR SAH KUR SAH ਉਦਰ ਦਿੱਤੇ ਸੱਚੇ ਪਾਤ ਸਾਹਾ ਮਲ ਜਨਮ ਜਨਮ阿里 ਸਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਸਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹਲਾ ਪਹਿਲਾ ਚੌਤਕੇ ਮਾਏ ਬਾਪ ਕੋ ਬੇਟਾ ਨੀਕਾ ਸਸੁਰਾ ਚਤਰੋ ਜਵਾਈ ਬਾਲ ਕਨਿਆ ਕੋ ਬਾਪ ਪਿਆਰਾ ਪਾਏ ਕੋ ਅਤ ਪਾਏ ਮਾਏ ਬਾਪ ਕੋ ਬੇਟਾ ਨਿਕੋ ਸਸਰਾ ਚਤਰ ਜਵਾਈ ਬਾਲ ਕਨਿਆ ਕੋ ਬਾਪ ਪਿਆਰਾ ਪਾਏ ਕੋ ਅਤ ਪਾਏ ਹੁਕਮਾ ਭਇਆ ਬਾਹਰ ਕਰ ਛੋਡੇ ਏ ਕੇ ਨਮਹ ਭਈ ਪੁਰਾਈ ਨਾਮ দান ਇਸ਼ਨਾਨ ਨ ਮਨ ਮੁਖ ਤਿਤ ਤਨ ਤੂੜਾ ਤੁਮਾਈ ਮਨ ਮਾਨਿਆ ਨਾਮ ਸਖਾਈ ਪਾਏ ਪਰ ਗੁਰ ਕੈ ਬਲਿਹਾਰ ਜਿਨ ਸਾਚੀ ਬੂਝ ਬੁਝਾਈ ਰਹਾਉ ਜਗ ਸਿਉ ਝੂਠ ਪ੍ਰੀਤ ਮਨ ਵੇਦਿਆ ਜਾਨ ਸਿਉ ਬਾਦਰ ਚਾਈ ਮਾਇਆ ਮਗਨ ਅਹਨ ਸਮਗ ਜੋ ਹੈ ਨਾਮ ਨਾ ਲੇਵ ਮਰ ਦੇਖ ਖਾਈ ਗੰਧਣ ਵਣ ਰਕਤਾ ਹਿਤ ਕਾਰੇ ਸ਼ਬਦ ਸੁਰਤ ਨਾ ਆਈ ਰੰਗ ਨਾ ਰਾਤਾ ਰੰਗੇ ਨਾਰ ਰੰਗ ਨਾ ਰਾਤਾ ਰਸ ਨਹੀਂ ਦੇ ਦਿਆ ਮਾਨਮੁਖ ਪਤ ਗਵਾਈ ਸਾਧ ਸਬਾਮਹ ਸਹਜਨਾ ਚਾਖੇ ਜਿਹਬਾਰਾਸ ਨਹੀਂ ਰਾਹੀ ਮਨ ਤਨ ਤਨ ਆਪਣਾ ਕਰ ਜਾਣੇ ਦਰ ਕੀ ਖਬਰ ਨਾ ਪਾਈ ਅੱਖੀ ਮੀਟ ਚਲਿਆ ਅੰਧਿਆਰਾ ਘਰ ਦਰ ਦਿਸੈ ਨਾ ਪਾਈ ਜਮੰਦਾਰੇ ਬਾਦ ਠੋਰ ਨਾ ਪਾਵੇ ਆਪਣਾ ਕੀਆ ਕਮਾਈ ਨਦਰ ਕਰੇ ਤਾ ਅੱਖੀ ਵੇਖਾ ਕਹਿਣਾ ਕਥਨ ਨਾ ਜਾਏ ਕੰਨੀ ਸੁਣ ਸੁਣ ਸ਼ਬਦ ਸਲਾਹੀ അമൃത ഹൃദയ നിരപോ നിര നിർവാര പൂരണ ജ്യോതി സമാ നാനകുർജ പരമ നാപ സച്ച നമ വട ആയി निरप निर्वार निर्वा ज्योत समाई नानक गुरुविमना पाग सच नाम आई ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਚਾਉ ਤੁਕੇ ਮਾਏ ਬਾਪ ਕੋ ਬੇਟਾ ਨੀਕਾ ਸਸੁਰਾ ਚਤਰ ਜਵਾਈ ਬਾਲ ਕੰਨਿਆ ਕੋ ਬਾਪ ਪਿਆਰਾ ਭਾਈ ਕੋ ਅਤ ਭਾਈ